ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਆ ਗਰੇਵਾਲ ਕੱਲ੍ਹ ਲੁੱਡੀਆਂ ਪਾਉਂਦਾ ਫਿਰਦਾ ਸੀ ਕਿ ਮੇਰੇ ਤਾਂ ਲਾਹੌਰ ਲੱਗ ਜਾਣੇ ਐ, ਘਰ ਵਾਲੀ ਦੀ ਅੱਧੀ ਪੈਨਸ਼ਨ ਮਿਲ ਜਾਣੀ ਐ, ਪੱਚੀ ਤੀਹ ਹਜ਼ਾਰ ਚੜ੍ਹੇ ਮਹੀਨੇ ਵੱਟ ਤੇ ਪਿਆ। ਅੱਜ ਬੜਾ ਉਦਾਸ ਐ। ਸ਼ਾਇਦ ਹੁਣ ਭੋਗ ਪੈਣ ਤੋਂ ਬਾਅਦ ਜਦ ਸਾਰੇ ਚਲੇ ਗਏ ਤਾਂ ਇਹ ਇਕੱਲਤਾ ਮਹਿਸੂਸ ਕਰ ਰਿਹਾ। ਦੂਜੀ ਗਲੀ ਵਾਲੇ ਭਾਨੇ ਨੇ ਹੈਰਾਨੀ ਨਾਲ ਪੁੱਛਿਆ। ਨਹੀਂ ਬਾਈ, ਇਹਨੂੰ ਉਹ ਦੁੱਖ ਨਹੀਂ ਜੋ ਤੂੰ ਸਮਝਦਾ, ਇਹਦੇ ਤਾਂ ਡੂੰਘੀ ਸੱਟ ਵੱਜੀ ਐ, ਬਿੰਦਰ ਬੋਲਿਆ। ਸਾਰੀ ਕਹਾਣੀ ਮੈਂ ਸਮਝਾਉਂਦਾ। ਗਰੇਵਾਲ ਮੇਰਾ ਗੁਆਂਢੀ ਹੀ ਨਹੀਂ, ਨਿੱਕੇ ਹੁੰਦੇ ਦਾ ਆੜੀ ਵੀ ਐ। ਪਰ ਹੌਲੀ-ਹੌਲੀ ਉਹਦੀਆਂ ਕਰਤੂਤਾਂ ਕਰਕੇ ਮੈਂ ਉਸ ਨਾਲ ਮੇਲ ਮਿਲਾਪ ਬਹੁਤ ਘਟਾ ਦਿੱਤਾ ਸੀ। ਬੱਸ ਗਲੀ ਵਿੱਚ ਘਰੋਂ ਬਾਹਰ ਅੰਦਰ ਆਉਂਦੇ ਜਾਂਦੇ ਖੜ੍ਹ ਜ਼ਰੂਰ ਖੜ੍ਹੇ ਹੋ ਕੇ ਮਿਲ ਲੈਂਦੇ। ਵੈਸੇ ਸਾਡੀ ਪਰਿਵਾਰਾਂ ਦੀ ਸਾਂਝ ਤਾਂ ਸੀ। ਇਹਦੀ ਘਰਵਾਲੀ ਬਲਬੀਰ ਮੇਰੀ ਘਰਵਾਲੀ ਨਾਲ ਸਕੀਆਂ ਭੈਣਾਂ ਵਾਂਗ ਸਾਰੇ ਦੁੱਖ ਸਾਂਝੇ ਕਰ ਲੈਂਦੀ ਸੀ। ਪਤਾ ਤਾਂ ਮੈਨੂੰ ਸਭ ਸੀ, ਪਰ ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ ਸੀ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਇਹ ਸੁਧਰਨ ਵਾਲੀ ਜਿਣਸ ਨਹੀਂ। ਕਦੇ ਮੈਂ ਸੋਚਦਾ ਇਹਦਾ ਵਿਆਹ ਹੀ ਨਹੀਂ ਹੋਣਾ ਚਾਹੀਦਾ ਸੀ, ਪਰ ਇਕੱਲੇ ਪੁੱਤਾਂ ਦੇ ਮਾਪੇ ਆਪਣੀ ਪੀੜ੍ਹੀ ਵਧਾਉਣ ਲਈ ਨਿਕੰਮੇ ਨਸ਼ੇੜੀ ਮੁੰਡਿਆਂ ਨੂੰ ਸੁਧਾਰਦੇ-ਸੁਧਾਰਦੇ ਕਿਸੇ ਗਰੀਬ ਕੁੜੀ ਦੀ ਜ਼ਿੰਦਗੀ ਰੋਲ ਦਿੰਦੇ ਨੇ। ਬਲਬੀਰ ਨੂੰ ਇੱਕ ਦਿਨ ਵੀ ਸਹੁਰੇ ਘਰ ਸੁੱਖ ਨਹੀਂ ਮਿਲਿਆ। ਉਹ ਵਿਚਾਰੀ ਪੇਕਿਆਂ ਵੱਲੋਂ ਵੀ ਸੌਖੀ ਨਹੀਂ ਸੀ, ਵਿਧਵਾ ਮਾਂ ਨੇ ਤਰਲਿਆਂ ਨਾਲ ਪਾਲੀ। ਇੱਕ ਭਰਾ, ਉਹ ਵੀ ਕਾਲੇ ਦੌਰ ਦੇ ਦਿਨੀਂ ਐਸਾ ਗਿਆ, ਮੁੜ ਕੇ ਕੋਈ ਥਹੁ ਪਤਾ ਨਹੀਂ ਲੱਭਿਆ। ਚਲੋ ਆਪਣਾ ਘਰ ਸੀ ਰਹਿਣ ਨੂੰ, ਦਾਣੇ ਵੀ ਘਰ ਦੇ ਸੀ ਖਾਣ ਨੂੰ, ਪਰ ਇੱਕ ਦਿਨ ਵੀ ਇਸ ਪਿਓ ਦੇ ਪੁੱਤ ਨੇ ਬਲਬੀਰ ਦੇ ਹੱਥ ਇੱਕ ਰੁਪਇਆ ਕਮਾ ਕੇ ਨਹੀਂ ਰੱਖਿਆ। ਆਪਣੀ ਕਮਾਈ ਸਿਰਫ਼ ਆਪਣੀ ਐਸ਼ ਲਈ। ਮਾਂ-ਪਿਓ ਨੇ ਕਦੇ ਪੁੱਛਿਆ ਨਹੀਂ ਖਰਚੇ ਦਾ ਹਿਸਾਬ। ਘਰਵਾਲੀ ਨੂੰ ਵੀ ਬੋਲਣ ਦੀ ਇਜਾਜ਼ਤ ਨਹੀਂ। ਵਿਆਹ ਤੋਂ ਪੰਜ ਸਾਲ ਬਾਅਦ ਨੌਕਰੀ ਛੱਡ ਦਿੱਤੀ ਕਿ ਆਪਾਂ ਕਿਸੇ ਦਾ ਰੋਹਬ ਨਹੀਂ ਸਹਿ ਸਕਦੇ। ਬਲਬੀਰ ਪੜ੍ਹਾਉਂਦੀ ਸੀ ਸਰਕਾਰੀ ਸਕੂਲ ਵਿੱਚ। ਰੋਜ਼ ਬੱਸਾਂ ਵਿੱਚ ਧੱਕੇ ਖਾਣੇ, ਫਿਰ ਘਰ ਦਾ ਕੰਮ, ਨਾ ਟਾਈਮ ਤੇ ਖਾਣਾ, ਨਾ ਟਾਈਮ ਤੇ ਸੌਣਾ, ਉੱਪਰੋਂ ਮਾਨਸਿਕ ਪਰੇਸ਼ਾਨੀਆਂ। ਪਰ ਉਸ ਨੂੰ ਤਸੱਲੀ ਸੀ ਕਿ ਨੌਕਰੀ ਦੇ ਸਿਰ ਤੇ ਆਪਣੇ ਦੋਨਾਂ ਬੱਚਿਆਂ ਨੂੰ ਚੰਗੀ ਤਾਲੀਮ ਦੇ ਸਕਦੀ ਹੈ। ਸਮੇਂ ਨਾਲ ਉਸ ਦੀ ਕੁੜੀ ਪੜ੍ਹ ਕੇ ਕਾਲਜ ਵਿੱਚ ਪੜ੍ਹਾਉਣ ਲੱਗ ਗਈ। ਫਿਰ ਕੁੜੀ ਦਾ ਵਿਆਹ ਵੀ ਇਸੇ ਸ਼ਹਿਰ ਵਿੱਚ ਹੋ ਗਿਆ। ਇਸ ਦੌਰਾਨ ਇਸ ਦੇ ਮਾਂ-ਪਿਓ ਮਰ ਗਏ ਅਤੇ ਮਾਂ-ਪਿਓ ਦੀ ਮੌਤ ਤੋਂ ਬਾਅਦ ਤਾਂ ਜ਼ਮੀਨ ਵੀ ਖੁਰਨੀ ਸ਼ੁਰੂ ਹੋ ਗਈ। ਉੱਪਰੋਂ ਕਲੇਸ਼ ਰੋਜ਼ ਦਾ, ਹੋਰ ਤਾਂ ਹੋਰ ਬਲਬੀਰ ਤੋਂ ਪੈਸੇ ਖੋਹ ਲੈਣੇ। ਜੇ ਮਨ੍ਹਾ ਕਰਨਾ ਤਾਂ ਖੌਰੂ ਪਾਉਣਾ। ਇੱਕ ਦਿਨ ਤਾਂ ਹੱਦ ਹੋ ਗਈ, ਕਹਿੰਦਾ ਤੇਰੀ ਅੱਖ ਮੇਰੇ ਘਰ ਜ਼ਮੀਨ ਤੇ ਹੈ। ਮੇਰਾ ਘਰ, ਮੇਰੀ ਜ਼ਮੀਨ ਮੇਰੇ ਮੁੰਡੇ ਦੀ। ਤੂੰ ਲਿਖ ਕੇ ਦੇ ਕਿ ਆਪਣਾ ਇੱਕ ਦੂਜੇ ਦੀ ਕਮਾਈ ਤੇ ਕੋਈ ਹੱਕ ਨਹੀਂ।
ਅਗਲੇ ਦਿਨ ਸਟਾਂਪ 'ਤੇ ਇਹੋ ਜਿਹੀ ਕੋਈ ਇਬਾਰਤ ਟਾਈਪ ਕਰਵਾ ਲਿਆਇਆ ਅਤੇ ਕਹਿੰਦਾ, ਮੈਂ ਹਸਤਾਖਰ ਕਰ ਦਿੱਤੇ, ਤੂੰ ਕਰ ਦੇ। ਉਸ ਦਿਨ ਸ਼ਾਮ ਨੂੰ ਇਹਦੀ ਕੁੜੀ ਮਾਂ ਨੂੰ ਮਿਲਣ ਆਈ ਸੀ ਤਾਂ ਬਲਬੀਰ ਨੇ ਉਹ ਕਾਗਜ਼ ਧੀ ਨੂੰ ਦਿਖਾਇਆ। ਵੇਖ ਲੈ ਆਪਣੇ ਪਿਓ ਦੇ ਕੰਮ। ਸਾਰੀ ਉਮਰ ਮੈਂ ਇਹਦੀ ਕਮਾਈ 'ਤੇ ਬੈਠੀ ਸੀ, ਜਿਹੜਾ ਹੁਣ ਇਹਦੀ ਜ਼ਮੀਨ ਲਊਂਗੀ। ਜੇ ਤੁਸੀਂ ਉਹਦੇ ਬੱਚੇ ਹੋ ਤਾਂ ਮੇਰਾ ਵੀ ਤਾਂ ਸਭ ਕੁਝ ਤੁਹਾਡਾ ਹੀ ਹੈ। ਪਰ ਪਤਾ ਨਹੀਂ ਤੁਹਾਡੇ ਲਈ ਕੁਝ ਬਚਣਾ ਹੈ ਕਿ ਨਹੀਂ। ਤੂੰ ਫਿਕਰ ਨਾ ਕਰ ਮਾਂ, ਕਾਗਜ਼ ਫੜ ਕੇ ਧੀ ਬੋਲੀ, ਤੂੰ ਸਾਈਨ ਕਰ। ਧੀ ਨੇ ਕਾਗਜ਼ ਸਾਂਭ ਲਿਆ। ਰਿਟਾਇਰਮੈਂਟ ਤੱਕ ਪਹੁੰਚਦੀ ਪਹੁੰਚਦੀ ਨੂੰ ਬਲਬੀਰ ਨੂੰ ਡਾਇਬਟੀਜ਼, ਬਲੱਡ ਪ੍ਰੈਸ਼ਰ, ਗਠੀਏ ਵਰਗੀਆਂ ਬਿਮਾਰੀਆਂ ਨੇ ਘੇਰ ਲਿਆ ਸੀ। ਪਰ ਮਾੜੀ ਕਿਸਮਤ ਨੂੰ ਮੁੰਡਾ ਬਿਲਕੁਲ ਪਿਓ ਵਰਗਾ ਨਿਕਲਿਆ। ਨਾ ਪਿਓ ਨੇ ਕੰਮ ਕੀਤਾ ਤੇ ਨਾ ਮੁੰਡੇ ਕਿਤੇ ਟਿਕ ਕੇ ਕੰਮ ਕਰਦਾ ਸੀ। ਦੋਹਾਂ ਦੀ ਬਣਦੀ ਸੀ। ਹੁਣ ਤਾਂ ਇਕੱਠੇ ਬਹਿ ਕੇ ਪੀਣ ਵੀ ਲੱਗ ਗਏ ਸੀ। ਜੇ ਕਿਸੇ ਕਹਿਣਾ ਮੁੰਡੇ ਦਾ ਵਿਆਹ ਕਰ ਦੇ, ਤੈਨੂੰ ਵੀ ਆਰਾਮ ਹੋਜੂ। ਪਰ ਬਲਬੀਰ ਨਹੀਂ ਸੀ ਚਾਹੁੰਦੀ ਕਿ ਕਿਸੇ ਦੀ ਕੁੜੀ ਨੂੰ ਆਪਣੇ ਵਰਗੀ ਜ਼ਿੰਦਗੀ ਦੇਵੇ। ਕੁੜੀ ਭਾਵੇਂ ਉਸਦੇ ਸ਼ਹਿਰ ਵਿਆਹੀ ਸੀ, ਪਰ ਉਸ ਕੋਲੋਂ ਵੀ ਰੋਜ਼ ਨਹੀਂ ਆ ਹੁੰਦਾ ਸੀ। ਉਹ ਵੀ ਚਾਹੁੰਦੀ ਨਹੀਂ ਸੀ ਕਿ ਕੁੜੀ ਪੇਕੇ ਘਰ ਦੇ ਮਾਮਲੇ ਮਸਲੇ ਸੁਲਝਾਉਂਦੀ ਆਪਣੇ ਘਰ ਕੋਈ ਮਸਲਾ ਖੜ੍ਹਾ ਕਰ ਲਵੇ। ਉਹ ਤਾਂ ਕਹਿੰਦੀ ਸੀ ਰੋਜ਼ ਫੋਨ ਵੀ ਨਾ ਕਰੇ। ਜਦੋਂ ਲੋੜ ਹੋਊਗੀ ਉਸਨੇ ਧੀ ਨੂੰ ਹੀ ਆਵਾਜ਼ ਮਾਰਨੀ ਹੈ। ਹੋਰ ਉਸਦੀ ਸੁਣਨ ਵਾਲਾ ਕੌਣ ਹੈ? ਬੰਦਾ ਕਿੰਨਾ ਬਰਦਾਸ਼ਤ ਕਰੇ? ਸਿਹਤ ਠੀਕ ਹੁੰਦੀ ਉਹ ਇਸ ਨਰਕ 'ਚੋਂ ਨਿਕਲ ਕੇ ਕਿਤੇ ਹੋਰ ਰਹਿਣ ਲੱਗ ਪੈਂਦੀ। ਮਾਂ ਸੀ, ਇਸ ਕਰਕੇ ਮੁੰਡੇ ਦੇ ਸੁਧਰਨ ਦੀ ਆਸ ਵੀ ਛੱਡ ਨਹੀਂ ਸਕਦੀ ਸੀ। ਵੈਸੇ ਉਸਦੀ ਜਿਉਣ ਦੀ ਇੱਛਾ ਹੁਣ ਮੁੱਕਦੀ ਜਾਂਦੀ ਸੀ। ਇੰਜ ਹੀ ਬਲਬੀਰ ਇੱਕ ਦਿਨ ਸਾਰਿਆਂ ਨੂੰ ਛੱਡ ਕੇ ਚਲੀ ਗਈ। ਧੀ ਤੋਂ ਇਲਾਵਾ ਉਸਨੂੰ ਰੋਣ ਵਾਲਾ ਕੋਈ ਨਹੀਂ ਸੀ। ਧੀ ਰੋਂਦੀ ਵੀ ਸੀ, ਪਰ ਨਾਲ ਹੀ ਉਸਨੂੰ ਧਰਵਾਸ ਸੀ ਕਿ ਮਾਂ ਦੇ ਦੁੱਖ ਕੱਟੇ ਗਏ। ਜੇ ਪੰਜ ਸੱਤ ਸਾਲ ਹੋਰ ਜਿਉਂਦੀ ਤਾਂ ਕਿਹੜਾ ਸੁੱਖ ਭੋਗ ਲੈਂਦੀ। ਸਗੋਂ ਸਰੀਰ ਨੇ ਹੋਰ ਹਾਰਨਾ ਸੀ ਤੇ ਦੁੱਖ ਵਧਣੇ ਹੀ ਸੀ। ਹੁਣ ਤਾਂ ਭੋਗ ਪੈ ਗਿਆ ਸੀ, ਅਫ਼ਸੋਸ ਕਰਨ ਵਾਲੇ ਵੀ ਚਲੇ ਗਏ। ਗਰੇਵਾਲ ਅੱਜ ਪੋਚਵੀਂ ਪੱਗ ਬੰਨ੍ਹ ਕੇ ਸ਼ੀਸ਼ੇ ਮੂਹਰੇ ਖੜ੍ਹਾ ਸੀ। ਡੈਡੀ, ਮੰਮੀ ਦੀ ਅਲਮਾਰੀ ਵਿੱਚੋਂ ਆਹੀ ਮਿਲੇ ਕਾਗਜ਼, ਮੁੰਡੇ ਨੇ ਪਿਓ ਨੂੰ ਫਾਈਲ ਫੜਾਉਂਦੇ ਹੋਏ ਕਿਹਾ। ਠੀਕ ਐ, ਚੱਲ ਤੂੰ ਹੀ ਮੈਨੂੰ ਮੋਟਰਸਾਈਕਲ 'ਤੇ ਛੱਡ ਆ ਦਫ਼ਤਰ। ਦੇਖੋ ਕਦੋਂ ਸ਼ੁਰੂ ਕਰਦੇ ਐ ਫੈਮਿਲੀ ਪੈਨਸ਼ਨ ਮੇਰੇ ਨਾਂ 'ਤੇ। ਦੋਵੇਂ ਪਿਓ ਪੁੱਤ ਦਫ਼ਤਰ ਪਹੁੰਚੇ। ਜਾ ਕੇ ਫਾਰਮ ਵਗੈਰਾ ਭਰ ਕੇ ਅਫ਼ਸਰ ਮੂਹਰੇ ਕੀਤੇ। ਅਫ਼ਸਰ ਨੇ ਰਿਕਾਰਡ ਵੇਖਿਆ, ਗਰੇਵਾਲ ਦੇ ਕਾਗਜ਼ ਵੇਖੇ। ਕਹਿੰਦਾ, ਸਰਦਾਰ ਜੀ, ਤੁਹਾਡੀ ਤਾਂ ਪਤਨੀ ਨਾਲ ਰਜ਼ਾਮੰਦੀ ਨਾਲ ਅਲਹਿਦਗੀ ਹੋ ਚੁੱਕੀ ਹੈ ਪੰਜ ਸਾਲ ਪਹਿਲਾਂ। ਆਹ ਵੇਖੋ, ਬਕਾਇਦਾ ਮੈਜਿਸਟ੍ਰੇਟ ਦੀ ਮੋਹਰ ਲੱਗੀ ਹੈ। ਮਰਹੂਮ ਦੀ ਪੈਨਸ਼ਨ ਦਾ ਕੋਈ ਹੱਕਦਾਰ ਨਹੀਂ। ਬਿੰਦਰ ਕਹਿੰਦਾ, ਭਾਨਿਆ, ਇੰਜ ਸਮਝ ਲੈ ਗਰੇਵਾਲ ਦੀ ਸਾਰੀ ਉਮਰ ਦੀ ਕਿੱਟ-ਕਿੱਟ ਦਾ ਜਵਾਬ ਬਲਬੀਰ ਕੌਰ ਇੱਕੋ ਠਾਹ ਨਾਲ ਦੇ ਗਈ।